ਨੌਜਵਾਨ ਪੁੱਤ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਕਰਾਇਆ ਸੀ ਭਰਤੀ ਅਤੇ ਹੁਣ ਬਾਅਦ ਦੇ ਵਿੱਚ ਲਗਾਏ ਜਾ ਰਹੇ ਨੇ ਵੱਡੇ ਇਲਜ਼ਾਮ। ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਕੁਝ ਦਿਨ ਪਹਿਲਾਂ ਭਰਤੀ ਕਰਾਇਆ ਸੀ ਅਤੇ ਬਾਅਦ ਦੇ ਵਿੱਚ ਜਦ ਘਰ ਲੈ ਕੇ ਆਂਦਾ ਗਿਆ ਤਾਂ ਉਹਨਾਂ ਦੇ ਪੁੱਤ ਨੇ ਦੱਸਿਆ ਕਿ ਉਹਨਾਂ ਦੇ ਨਾਲ ਕਿਸ ਤਰ੍ਹਾਂ ਮਾਰ ਕੁਟਾਈ ਕੀਤੀ ਗਈ ਹੈ। ਜਦ ਸਾਡੀ ਟੀਮ ਨੇ ਨਸ਼ਾ ਛਡਾਊ ਕੇਂਦਰ ਵਾਲੀ ਜਗ੍ਹਾ ਤੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਉਸ ਜਗ੍ਹਾ ਤੇ ਤਾਲੇ ਲੱਗੇ ਹੋਏ ਵੀ ਦਿਖਾਈ ਦੇ ਰਹੇ ਹੈ। ਉਹ ਜਗ੍ਹਾ ਦੱਸੀ ਜਾ ਰਹੀ ਹੈ ਜਿਸ ਜਗ੍ਹਾ ਤੇ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਸੀ। ਜਦ ਸਾਡੀ ਟੀਮ ਨੇ ਉੱਥੇ ਜਾ ਕੇ ਆਸ-ਪਾਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇੱਕ ਮਹੀਨਾ ਪਹਿਲਾਂ ਇੱਥੇ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਸੀ, ਪਰ ਹੁਣ ਇੱਥੇ ਤਾਲੇ ਲੱਗੇ ਦਿਖਾਈ ਦੇ ਰਹੇ ਨੇ। ਇਸ ਮਾਮਲੇ 'ਚ ਥਾਣਾ ਸਿਟੀ ਜਲਾਲਾਬਾਦ ਵੀ ਸ਼ਿਕਾਇਤ ਦਰਜ ਕਰਵਾਈ ਗਈ ਹੈ।
ਕੰਮ ਨਹੀਂ ਚੱਲਿਆ ਫਿਰ।
ਕੰਮ ਨਹੀਂ ਚੱਲਿਆ।
ਕਾਹਦਾ ਸੈਂਟਰ ਕਾਹਦਾ ਖੁੱਲਿਆ ਸੀ?
ਨਸ਼ਾ ਕੇਂਦਰ।
ਨਸ਼ਾ ਕੇਂਦਰ।
ਨਸ਼ਾ ਕੇਂਦਰ ਹੀ?
ਨਸ਼ਾ ਛਡਾਊ।
ਪਤਾ ਕੁਝ ਰਜਿਸਟਰਡ ਸੀ ਕਿ?
ਨਹੀਂ, ਇਸ ਬਾਰੇ ਨਹੀਂ।
ਇਹ ਤਾਂ ਪੁੱਤ ਸਾਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ।
ਅਸੀਂ ਕਦੇ ਗਏ ਨਹੀਂ ਉੱਧਰ।
ਆਪਾਂ ਜਿੰਨਾ ਕੁ ਪਤਾ ਨੂੰ ਦੱਸ ਦਿੱਤਾ ਜਾਵੇ।
ਅੱਛਾ, ਕਿੰਨੇ ਕੁ ਦਿਨ ਇੱਥੇ ਰਹੇ ਨੇ?
ਹੈਂ?
ਕਿੰਨੇ ਕੁ ਦਿਨ?
ਮਹੀਨਾ ਕੁ ਰਹੇ ਨੇ।
ਮਹੀਨਾ ਰਹੇ ਨੇ। ਬੰਦੇ ਇੱਥੋਂ ਦੇ ਸੀ ਕਿ ਬਾਹਰ ਦੇ ਸੀ?
ਇਸ ਬਾਰੇ ਨਹੀਂ ਪਤਾ। ਇਹ ਜੀ ਲਾਲੋ ਬਾਈ, ਉਹ ਕੋਟਲੇ ਮੋੜ ਰਹਿੰਦੀ ਹੈ।
ਅੱਛਾ।
ਉਹਦਾ ਘਰ ਹੈ, ਉਹਦਾ ਮਕਾਨ ਹੈ, ਉਹਨੂੰ ਪਤਾ ਉਸ ਬਾਰੇ।
ਇਹ ਕਿਰਾਏ ਤੇ ਦਿੱਤਾ ਉਹਨਾਂ ਦਾ ਸੀਗਾ?
ਉਹਨਾਂ ਕਿਰਾਏ ਦਿੱਤਾ ਜੀ।
ਇਹ ਕਿੰਨੇ ਕੁ ਦਿਨ ਹੋ ਗਏ ਗਏ ਨੂੰ ਇੱਥੋਂ?
ਇਹਨੂੰ 5-6 ਦਿਨ ਹੋ ਗਏ ਮੇਰੇ।
ਅੱਛਾ, 5-6 ਦਿਨ ਹੋ ਗਏ।
ਨਹੀਂ, ਤੁਸੀਂ ਆਪਣਾ ਕੀ ਪ੍ਰੋਗਰਾਮ ਹੈ?
ਹਾਂਜੀ ਵੀਰੇ, ਕੀ ਨਾਮ ਹੈ ਤੇ ਕੀ ਹੋਇਆ ਜੀ ਤੁਹਾਡੇ ਨਾਲ?
ਵੀਰੇ, ਮੇਰਾ ਨਾਮ ਵਰਿੰਦਰ ਸਿੰਘ ਹੈ। ਮੈਂ ਆਪੇ ਇੱਥੇ ਨਸ਼ਾ ਛੁਡਾਊ ਕੇਂਦਰ ਸੈਂਟਰ 'ਚ ਗਿਆ ਸੀਗਾ। ਇੱਥੇ ਖੋਲ੍ਹਿਆ ਸੀ ਜਲਾਲਾਬਾਦ। ਤੇ ਉੱਥੇ ਗਿਆ ਸੀ, ਆਪਦੀ ਮਰਜ਼ੀ ਨਾਲ ਗਿਆ ਸੀ, 15 ਦਿਨ ਲਾਉਣੇ ਸੀ, ਗਿਆ ਸੀ। ਤੇ ਫਿਰ ਇੱਥੇ 3 ਕੁ ਦਿਨ ਲਾਏ ਤੇ ਰਾਤ 1:30 ਕੁ ਵਜੇ ਮੁਕਤਸਰ ਲੈ ਗਏ ਸੈਂਟਰ ਯਕਦਮ ਹੀ। ਉੱਥੇ ਲੈ ਜਾ ਕੇ ਤੇ ਅੱਠਵੇਂ ਕੁ ਦਿਨ ਮੇਰੀ ਗੱਲ ਹੋਈ ਘਰੇ। ਤੇ ਫਿਰ ਉਸ ਤੋਂ ਬਾਅਦ ਮੇਰੇ ਡੈਡੀ ਮਿਲਣ ਆਇਆ ਸੀ, ਉਦੋਂ ਮੈਂ ਠੀਕ ਠਾਕ ਸੀਗਾ।
ਅੱਛਾ ਜੀ।
ਉੱਥੇ ਜਾ ਕੇ ਮੇਰੀ ਕੁੱਟਮਾਰ ਕੀਤੀ ਰਾਤ, ਰਾਤ ਵੀ ਕੀਤੀ। ਉਸ ਤੋਂ ਦੂਜੇ ਤੇ ਤੀਜੇ ਦਿਨ ਫਿਰ ਮੇਰੀ ਕੁੱਟਮਾਰ ਕੀਤੀ। ਡਾਂਗ ਨਾਲ ਕੁੱਟਿਆ, ਨੀਲ ਪਏ ਹੋਏ ਆ ਮੇਰੇ ਅਜੇ ਪਿੱਛੇ। ਤੇ ਹੋਰ ਵੀ ਨਜਾਇਜ਼ ਮੁੰਡੇ ਆ ਜਿਹੜੇ, ਉਹਨਾਂ ਨੂੰ ਵੀ ਨਿੱਕੀ ਨਿੱਕੀ ਗੱਲ ਤੇ ਕੁੱਟਦੇ ਆ।
ਇਹ ਸੈਂਟਰ ਕਿੱਥੇ, ਇੱਥੇ ਜਲਾਲਾਬਾਦ ਖੁੱਲਿਆ ਸੀਗਾ?
ਇਹ ਪਹਿਲਾਂ ਜਲਾਲਾਬਾਦ ਖੋਲ੍ਹਿਆ ਸੀਗਾ ਤੇ ਇਹ ਹੈਗਾ 2 ਨੰਬਰ 'ਚ ਹੈ। ਤੇ ਫਿਰ ਯਕਦਮ 1:30 ਵਜੇ ਇੱਥੇ ਉਧਰ ਮੁਕਤਸਰ ਲੈ ਗਏ। ਹਾਂਜੀ, ਤੇ ਉੱਥੇ ਜਾ ਕੇ ਕੁੱਟਮਾਰ ਕੀਤੀ ਫਿਰ ਸਾਡੀ। ਨਹੀਂ, ਹੋਰ ਵੀ ਮੁੰਡੇ ਆ ਜਿਨ੍ਹਾਂ ਦੀ ਨਜਾਇਜ਼ ਐਵੇਂ ਕੁੱਟਮਾਰ ਕਰਦੇ ਆ।
ਨਹੀਂ, ਤੁਸੀਂ ਸੈਂਟਰ 'ਚ ਜਿਹੜਾ ਦਾਖਲ ਹੋਣ ਲੱਗਿਆ ਕਿਸੇ ਤਰ੍ਹਾਂ ਦੀ ਕੋਈ ਵੈਰੀਫਿਕੇਸ਼ਨ ਕੁਝ ਨਹੀਂ ਕੀਤਾ, ਉਦਾਂ ਹੀ ਸੈਂਟਰ 'ਚ ਜਾ ਕੇ ਤੁਸੀਂ ਦਾਖਲ ਹੋ ਗਏ?
ਕੁਝ ਨਹੀਂ ਕੀਤਾ, ਬਸ ਉਹ ਸਾਈਨ ਕਰਾਏ ਸੀਗੇ। ਉੱਥੇ ਲਿਖਿਆ ਹੋਇਆ ਸੀਗਾ ਬਸ ਆਪਦੀ ਮਰਜ਼ੀ ਨਾਲ ਬੰਦਾ ਆਇਆ ਨਸ਼ਾ ਛੱਡਣ।
ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਬਈ ਮੰਗ ਅਸੀਂ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ। ਮੇਰੇ ਨਾਲ ਨਜਾਇਜ਼ ਕੁੱਟਮਾਰ ਹੋਈ ਆ, ਉਹ ਮੇਰੇ ਨੀਲ ਪਏ ਹੋਏ ਆ।
ਹਾਂ।
ਹਾਂਜੀ।
ਉੱਥੇ ਹੋਰ ਵੀ ਜਿਹੜੇ ਲੜਕੇ, ਕਿੰਨੇ ਲੜਕੇ ਨੇ ਉੱਥੇ ਹੋਰ?
ਤੇ ਹੈਗੇ ਆ 20 ਕੁ ਜਣੇ ਹੈਗਾ, 18 20 ਜਣੇ।
ਅਲੱਗ-ਅਲੱਗ ਪਿੰਡਾਂ ਦੇ ਜਾਂ ਇਹ ਆਪਣੇ ਸਾਰੇ ਜਲਾਲਾਬਾਦ
ਆਪਣੇ ਜਲਾਲਾਬਾਦ ਦੇ ਵੀ ਬਹੁਤ ਜ਼ਿਆਦਾ ਨੇ, ਬਾਕੀ ਹੋਏ ਪਿੰਡਾਂ ਦੇ ਆ।
ਅੱਛਾ।
ਹਾਂਜੀ।
ਤੁਹਾਨੂੰ ਉੱਥੋਂ ਕਦੋਂ ਲੈ ਕੇ ਆਂਦਾ?
ਅੱਜ ਲੈ ਕੇ ਆਂਦਾ ਜੀ। ਅੱਜ ਆਉਂਦਿਆਂ ਸਾਰੀ ਮੈਂ ਬਾਹਰ ਡੈਡੀ ਨੂੰ ਦੱਸਿਆ ਵੀ ਆਹ ਗੱਲ ਤੇ ਮੈਨੂੰ ਕੁੱਟਿਆ ਗਿਆ।
ਅੱਛਾ।
ਹਾਂਜੀ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ। ਹਾਂਜੀ, ਕਰਦੇ ਹਾਂ ਇਨਸਾਫ ਦਿੱਤਾ ਜਾਵੇ ਤੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ, ਕੀ ਹੋਇਆ ਮਸਲਾ ਇਹ ਸਾਰਾ ਜੋ ਬੱਚੇ ਦੇ ਨਾਲ ਜੋ ਤੁਹਾਡੇ ਹੋਇਆ?
ਮਸਲਾ ਹੋਇਆ ਜੀ, ਪਹਿਲਾਂ ਇੱਥੇ ਆਪਣੇ ਜਲਾਲਾਬਾਦ ਸੈਂਟਰ ਖੁੱਲਿਆ ਸੀ ਕੋਟੂ ਫੰਗਿਆ ਰੋਡ ਤੇ।
ਹਾਂ। ਅੱਛਾ ਜੀ।
ਉੱਥੇ ਮੈਂ ਆਪਦਾ ਮੁੰਡਾ ਛੱਡਿਆ ਸੀ 15 ਦਿਨ ਵਾਸਤੇ ਵੀ ਨਸ਼ਾ ਕਰਦਾ ਸੀ, ਤੇ ਮੈਂ ਵਿੱਚ ਪਤਾ ਵੀ ਲਿਆ ਵੀ ਠੀਕ ਠਾਕ ਸੀਗਾ।
ਹੂੰ। ਅੱਛਾ ਜੀ।
ਉਸ 3-4 ਦਿਨਾਂ ਬਾਅਦ ਰਾਤ 1:30 ਵਜੇ ਮੁਕਤਸਰ ਲੈ ਗਏ।
3-4 ਦਿਨਾਂ ਬਾਅਦ ਹੀ ਲੈ ਗਏ?
ਹਾਂ, ਮੁਕਤਸਰ ਲੈ ਗਏ ਰਾਤ ਨੂੰ 1:30 ਵਜੇ।
ਮੁਕਤਸਰ ਲਿਜਾਣ ਦੀ ਕੋਈ ਵਜ੍ਹਾ ਪੁੱਛੀ ਸੈਂਟਰ ਵਾਲਿਆਂ ਨੂੰ?
ਨਹੀਂ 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 ਪੁੱਛੀ, ਨਾ ਦੱਸਿਆ ਉਹਨਾਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਉੱਥੇ ਫਿਰ ਗਿਆ ਮਗਰ ਪਤਾ ਕਰਨ, ਕੋਈ ਸਮਾਨ ਸਮੂਨ ਲੈ ਕੇ ਗਿਆ ਮੁੰਡੇ ਵਾਸਤੇ ਵੀ ਚਲੋ ਖਾਣ ਵਾਸਤੇ।
ਹਾਂ। ਹਾਂ।
ਉਦੋਂ ਇਹਨੂੰ ਮਿਲ ਕੇ ਆਇਆ ਮੈਂ ਉੱਥੇ।
ਅੱਛਾ ਜੀ।
ਉਦੋਂ ਠੀਕ ਠਾਕ ਸੀਗਾ।
ਹਾਂ।
ਤੇ 15 ਦਿਨਾਂ ਬਾਅਦ ਛੱਡਿਆ ਸੀ, 15 ਦਿਨ ਹੋ ਗਏ ਤੇ ਅੱਜ ਮੈਂ ਲੈਣ ਵਾਸਤੇ ਗਿਆ ਸੀ ਮੁਕਤਸਰ।
ਜਦੋਂ ਉੱਥੋਂ ਫਿਰ ਲੈ ਕੇ ਆਏ ਤਾਂ ਫਿਰ ਕੀ ਹੋਇਆ?
ਲੈ ਕੇ ਆਈ ਮੈਂ, ਉਦੋਂ ਨਿਕਲਦਾ ਸਾਰੀ ਮੇਰੇ ਲੜਕੇ ਨੇ ਕਿਹਾ ਵੀ ਡੈਡੀ ਮੈਨੂੰ ਮਾਰ ਕੁੱਟ ਕੀਤੀ ਨਾ ਦੋ ਤਿੰਨਾਂ ਵਾਰੀ।
ਅੱਛਾ ਜੀ।
ਤੇ ਮੈਨੂੰ ਨੀਲ ਵੀ ਦਿਖਾਏ ਉਹਨਾਂ।
ਅੱਛਾ।
ਉਸ ਤੋਂ ਬਾਅਦ ਮੈਂ ਉਹਨਾਂ ਨੂੰ ਫੋਨ ਕੀਤਾ ਜਿਹੜੇ ਸੈਂਟਰ ਚਲਾਈ ਖੜੇ ਨੇ, ਮੈਂ ਇੰਨਾ ਨਹੀਂ ਪਤਾ ਉਹਨਾਂ ਕੋਲ ਲਾਇਸੈਂਸ ਹੈ ਕਿ ਐਵੇਂ ਹੈਗੇ ਆ।
ਹੂੰ।
ਉਹਨਾਂ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਤੈਨੂੰ ਕੀ ਸਬੂਤ ਹੈਗਾ ਵੀ ਅਸੀਂ ਮਾਰਿਆ?
ਹੂੰ।
ਤੇ ਮੈਂ ਕਹਿੰਦੇ ਜਿਹੜੇ ਨੀਲ ਪਏ ਹੋਏ ਆ ਇਹ ਕਿੱਥੋਂ ਹੈਗੇ ਆ?
ਅੱਛਾ। ਹੂੰ।
ਉਹ ਮੁੱਕਰ ਗਏ ਹੈਗੇ ਆ।
ਹੂੰ।
ਅਸੀਂ ਚਾਹੁੰਦੇ ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਸਖਤ।
ਹੂੰ।
ਇਹ ਮੁੰਡੇ ਨੂੰ ਕਿਉਂ ਮੇਰੇ ਨੂੰ ਨਜਾਇਜ਼ ਕੁੱਟਿਆ?
ਕੌਣ ਸ਼ਖਸ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਜਿਹੜਾ ਇਹ ਸੈਂਟਰ ਖੋਲ੍ਹਿਆ ਗਿਆ?
ਇਹ ਜੀ ਨਾ ਇੱਕ ਪਰਬ ਹੈਗਾ, ਪਿਤਾ ਦਾ ਨਾਂ ਦਾ ਪਤਾ ਨਹੀਂ ਹੈਗਾ, ਜਲਾਲਾਬਾਦ ਹੀ ਆ।
ਅੱਛਾ ਜੀ।
ਇੱਕ ਵਿੱਕੀ ਹੈਗਾ ਤੇ ਆਪਣੇ ਮੰਨੇ ਵਾਲੇ ਫਾਟਕ ਤੇ ਰਹਿੰਦੇ ਹੈਗੇ ਆ।
ਅੱਛਾ ਜੀ।
ਇਹਨਾਂ ਚਲਾਇਆ ਸੈਂਟਰ।
ਹਾਂ। ਹਾਂ।
ਇਹ ਆਪਾਂ ਨੂੰ ਨਹੀਂ ਪਤਾ ਉਹਨਾਂ ਲਾਇਸੈਂਸ ਇਹਨਾਂ ਕੋਲ ਹੈਗਾ ਕਿ ਨਹੀਂ ਹੈਗਾ।
ਅੱਛਾ।
ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਾਂਚ ਕੀਤੀ ਜਾਵੇ ਵੀ ਲਾਇਸੈਂਸ ਇਹਨਾਂ ਕੋਲ ਹੈ ਕਿ ਨਹੀਂ ਹੈ।
ਨਹੀਂ, ਇੱਥੇ ਜਿਹੜੇ ਸੈਂਟਰ ਜਿੱਥੇ ਤੁਸੀਂ ਆਪਣੇ ਬੱਚੇ ਨੂੰ ਦਾਖਲ ਕਰਾ ਕੇ ਆਏ ਸੀ, ਇੱਥੇ ਕਿਸੇ ਤਰ੍ਹਾਂ ਦਾ ਕੋਈ ਬੋਰਡ, ਕੋਈ ਨਾਮ ਸੈਂਟਰ ਦਾ, ਕੋਈ ਕੁਝ?
ਨਹੀਂ ਨਹੀਂ, ਕੁਛ ਵੀ ਨਹੀਂ ਲਿਖਿਆ ਸੀ।
ਕੁਝ ਨਹੀਂ ਲਿਖਿਆ ਸੀ?
ਨਾ ਨਾ ਨਾ, ਹੈ ਕੁਛ ਨਹੀਂ ਲਿਖਿਆ ਸੀ।
ਤੇ ਇੱਥੇ ਫਿਰ ਕਿਸ ਬਿਹਾਫ ਤੇ ਸੈਂਟਰ ਕਿਵੇਂ ਖੋਲ੍ਹਿਆ ਗਿਆ?
ਪਤਾ ਨਹੀਂ ਇਹ ਹੁਣ ਕਿਵੇਂ ਖੋਲ੍ਹਿਆ ਗਿਆ ਨਾ, ਕਿਰਾਏ ਤੇ ਲੈ ਕੇ ਮਕਾਨ ਦੇ ਤੇ ਬਸ ਖੋਲ੍ਹਿਆ ਨਾ।
ਹੂੰ। ਜਿਹੜਾ ਮੁਕਤਸਰ ਤੁਸੀਂ ਦੱਸ ਰਹੇ ਹੋ, ਮੁਕਤਸਰ ਇੱਕ ਪ੍ਰੋਪਰ ਕੋਈ ਹਸਪੀਟਲ ਤਰ੍ਹਾਂ ਬਣਿਆ ਹੋਇਆ ਜਾਂ ਕੋਈ ਵੈਸੇ ਕੋਈ?
ਹਾਂਜੀ। ਨਾ ਨਾ ਜੀ, ਉਹ ਐਵੇਂ ਸਿੰਪਲ ਹੀ ਹੈਗਾ, ਕੋਠੀ ਹੈਗੀ ਆ ਜਿਵੇਂ ਕੈਦੀ ਕੀਤਾ ਹੁੰਦਾ ਇਸ ਤਰ੍ਹਾਂ।
ਅੱਛਾ।
ਅੰਦਰ ਅੰਦਰ ਹੀ ਰਹਿਣਾ।
ਬੋਰਡ ਕਿਸੇ ਤਰ੍ਹਾਂ ਦਾ ਕੋਈ ਲੱਗਿਆ?
ਨਹੀਂ ਨਹੀਂ, ਬੋਰਡ ਉੱਥੇ ਨਹੀਂ ਲੱਗਿਆ ਕਿਸੇ ਤਰ੍ਹਾਂ ਦਾ।
ਕੋਈ ਉੱਥੇ ਬਾਹਰ ਬੋਰਡ, ਹੋਰਡਿੰਗ ਬੋਰਡ?
ਨਾ ਨਾ ਨਾ, ਪਤਾ ਨਹੀਂ ਲੱਗਦਾ ਵੀ ਇੱਥੇ ਅੰਦਰ ਕੋਈ ਹੈਗਾ ਕਿ ਨਹੀਂ ਹੈਗਾ।
ਅੱਛਾ ਜੀ।
ਹਾਂ, ਬਾਹਰ ਕੁਝ ਨਹੀਂ ਹੈਗਾ। ਜੋ ਕੁਝ ਕਰਦੇ ਅੰਦਰ ਹੀ ਸਾਰਾ ਕੁਝ ਹੁੰਦਾ।
ਠੀਕ ਹੈ, ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਕਰਦੇ ਜਾਂਚ ਕੀਤੀ ਜਾਵੇ। ਇੱਕ ਤਾਂ ਸਾਨੂੰ ਇਨਸਾਫ ਦਵਾਇਆ ਜਾਏ ਜਿਹੜੇ ਮੁੰਡੇ ਨੂੰ ਨਜਾਇਜ਼ ਕੁੱਟਿਆ। ਤੇ ਜੇ ਨਾ ਸਾਨੂੰ ਇਨਸਾਫ ਮਿਲਿਆ, ਅਸੀਂ ਅੱਗੇ ਜਾਵਾਂਗੇ, ਇਹਦਾ ਵਿਰੋਧ ਕਰਾਂਗੇ। ਇਹਦੀ ਜਾਂਚ ਕੀਤੀ ਜਾਵੇ ਵੀ ਇਹਨਾਂ ਕੋਲ ਲਾਇਸੈਂਸ ਹੈਗਾ ਕਿ ਨਹੀਂ। ਮੈਨੂੰ ਨਹੀਂ ਲੱਗਦਾ ਹੈਗਾ।
ਅੱਛਾ, ਤੁਸੀਂ ਕੀ ਕਹਿੰਦੇ ਹੋ ਵੀ ਫਰਜ਼ੀ ਹੈ ਇਹ?
ਫਰਜ਼ੀ ਆ, ਰਾਤੋਂ ਰਾਤ ਕਿਉਂ ਗਾਂਹ ਤੁਰਿਆ ਫਿਰਦਾ?
ਹਾਂ।
ਹਾਂ, ਇੱਥੋਂ 4 ਦਿਨਾਂ ਬਾਅਦ ਗਾਂਹ ਤੁਰ ਗਿਆ, ਹੁਣ ਇਹ ਨਹੀਂ ਪਤਾ ਵੀ ਗਾਂਹ ਉੱਥੋਂ ਹੀ ਤੁਰ ਜਾਵੇ। ਇਹ ਤਾਂ ਫਰਜ਼ੀ ਆ।
ਜੀ, ਤੇ ਤੁਹਾਡੇ ਲੜਕੇ ਨੇ ਤੁਹਾਨੂੰ ਦੱਸਿਆ ਵੀ ਉਹ ਤੁਹਾਡੇ ਲੜਕੇ ਦੇ ਨਾਲ ਮਾਰ ਕੁਟਾਈ ਹੋਈ ਹੈ, ਨੀਲ ਵਿਖਾਈ।
ਹਾਂਜੀ।
ਤੁਸੀਂ ਸੈਂਟਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ?
ਗੱਲ ਕੀਤੀ ਆ ਜੀ।
ਕੀ ਕਿਹਾ ਉਹਨਾਂ ਨੇ?
ਉਹ ਅੱਗੇ ਤੋਂ ਪੁੱਠਾ ਬੋਲਦੇ ਸੀ, ਕਹਿੰਦੇ ਸੀ ਅਸੀਂ ਤਾਂ ਕੁਛ ਨਹੀਂ ਮਾਰਿਆ, ਤੇਰੇ ਕੋਲ ਕੀ ਸਬੂਤ ਆ? ਤੇ ਮੈਨੂੰ ਤਾਂ ਫਿਰ ਗੁੱਸਾ ਆਉਣਾ ਸੀ, ਮੈਂ ਪਿਓ ਹੈਗਾ। ਤੇ ਮੈਂ ਬੋਲਦਾ ਰਿਹਾ। ਤੇ ਉਲਟਾ ਮੈਨੂੰ ਅੱਗੋਂ ਕਹਿੰਦੇ ਸੀ ਤੈਨੂੰ ਅਸੀਂ ਫਸਾ ਦਿਆਂਗੇ। ਧਮਕੀ ਦਿੰਦੇ ਸੀ। ਅਸੀਂ ਉਲਟਾ ਫਸਾ ਦਿਆਂਗੇ ਵੀ ਤੁਹਾਡੇ ਕੋਲ ਪਿਸਤੌਲ ਹੈਗਾ ਨਜਾਇਜ਼, ਸ਼ਾਇਦ ਉਹਨਾਂ ਕੋਲ ਹੈਗਾ, ਸਾਨੂੰ ਉਲਟਾ ਸਾਨੂੰ ਕਹਿੰਦੇ ਹੈਗੇ ਆ। ਤੇ ਇਹ ਸਾਡੇ ਨਾਲ ਗਲਤ ਕਰਦੇ ਪਏ ਆ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੇ ਕੋਲ ਇਹ ਕੋਈ ਚੀਜ਼ ਨਹੀਂ ਹੈਗੀ। ਇਹ ਤਾਂ ਆਹ ਧਮਕੀਆਂ ਦਿੱਤੀਆਂ ਗਈਆਂ।
ਧਮਕੀਆਂ ਦਿੱਤੀਆਂ ਗਈਆਂ ਤੁਹਾਨੂੰ?
ਜੇ ਕੱਲ ਨੂੰ ਕੁਝ ਵੀ ਹੁੰਦਾ ਸਾਡੇ ਤੇ, ਸਾਡੇ ਪਰਿਵਾਰ ਤੇ ਜਾਂ ਕੁਆਟਰ 'ਚ ਹਮਲਾ ਹੁੰਦਾ, ਜ਼ਿੰਮੇਵਾਰ ਹੋਣਗੇ ਵੀ ਕੀ ਹੋ ਗਿਆ, ਪਰਬ ਹੋ ਗਿਆ। ਨਾਲ ਹੋਰ ਵੀ ਆ, ਮੈਨੂੰ ਨਹੀਂ ਪਤਾ ਜਿਹੜੇ ਉਹ ਚਲਾਉਂਦੇ ਪਿਆ ਸੈਂਟਰ। ਤਿੰਨ ਚਾਰ ਜਣੇ।
ਜਦੋਂ ਤੁਸੀਂ ਉੱਥੇ ਮੁਕਤਸਰ ਸੈਂਟਰ ਦੇ ਵਿੱਚ ਗਏ ਹੋ, ਉੱਥੇ ਹੋਰ ਜਿਹੜੇ ਆ ਦੋ ਮੁੰਡਿਆਂ ਦੇ ਤੁਸੀਂ ਨਾਮ ਲੈ ਰਹੇ ਹੋ, ਵਿੱਕੀ ਤੇ ਪ੍ਰਭ, ਇਸ ਤੋਂ ਇਲਾਵਾ ਕੋਈ ਉੱਥੇ ਹੋਰ ਵੀ ਹੈਗੇ ਨੇ?
ਹਾਂਜੀ, ਹਾਂਜੀ, ਹੋਰ ਤਾਂ ਦੂਸਰੇ ਮੁੰਡੇ ਹੈਗੇ ਆ ਜਿਹੜੇ ਨਸ਼ੇ ਛੱਡਣ ਵਾਸਤੇ ਲਿਆਂਦੇ ਆ।
ਅੱਛਾ।
ਹਾਂ ਹਾਂ, ਨਾ ਨਾ, ਇੱਕ ਪ੍ਰਭ ਦਾ ਸਾਲਾ ਵੀ ਹੈਗਾ, ਤਿੰਨ ਜਣੇ ਆ।
ਅੱਛਾ ਜੀ। ਨਹੀਂ, ਉੱਥੋਂ ਕੋਈ ਮੁਕਤਸਰ ਦੇ ਕੋਈ ਹੋਰ ਬੰਦੇ ਕਿ ਇਹੀ ਸੀਗੇ?
ਮੁਕਤਸਰ ਇਹੀ ਸੀਗੇ ਜਿਹੜੇ ਸੈਂਟਰ ਤੇ ਚਲਾਉਂਦੇ ਪਏ, ਇਹੀ ਆ। ਮੁਕਤਸਰ ਦੇ ਕੋਈ ਹੋਰ ਨਹੀਂ ਗਏ। ਮੁਕਤਸਰ ਦੇ ਤਾਂ ਉਹ ਹੈਗੇ ਆ ਜਿਹੜੇ ਨਸ਼ਾ ਛੱਡਣ ਵਾਸਤੇ ਆਏ ਆ।
ਓਕੇ।
ਹਾਂਜੀ।